ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਫਿਰੋਜ਼ਪੁਰ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਪੰਘਾਲੀ। ਪੰਘਾਲੀ ਪਿੰਡ ਜਿਹੜਾ ਮਿੱਤਰੋ ਸੁਲਹਾਣੀ ਪਿੰਡ ਦਾ ਗਵਾਂਢੀ ਪਿੰਡ ਆ, ਹੱਡਾਂ ਵਾਲੀ ਪਿੰਡ ਦਾ ਗਵਾਂਢੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ HF breed ਦੀ ਟੋਪ ਕਲਾਸ ਵੈੜ ਘਰੇਲੂ ਵਿਕਾਊ ਆ ਮਿੱਤਰੋ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੇ ਦੁੱਧ ਦਾ ਰਿਕਾਰਡ ਆ, ਸਾਰੀ ਜਾਣਕਾਰੀ ਮਾਲਕ ਤੋਂ ਲੈ ਲਵਾਂਗਾ। ਉਸ ਤੋਂ ਪਹਿਲਾਂ ਇੱਕ ਰਿਕੁਐਸਟ ਬੇਨਤੀ ਆ ਵੀ ਜਿਹੜੇ ਭਰਾ ਨੇ ਪਸ਼ੂ ਖਰੀਦਣਾ ਜਾਂ ਲੈਣਾ, ਉਹਨੇ ਤਸੱਲੀ ਹਰ ਇੱਕ ਪੱਖ ਤੋਂ ਆਪ ਕਰਨੀ ਆ ਮਿੱਤਰੋ। ਸਾਰੀ ਡਿਟੇਲ ਲੈ ਕੇ ਦਊਂਗਾ। ਆਓ ਮਿਲਦੇ ਆ ਬਾਈ ਨੂੰ, ਜਾਣਕਾਰੀ ਵਿੱਚ ਵਾਧਾ ਕਰਦੇ ਆਪਾਂ। ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਬਾ ਵਧੀਆ ਜੀ।
ਅੱਛਾ, ਇੱਕ ਵਾਰੀ ਨਾਮ ਦੱਸ ਦਈਏ ਵੀਰੇ ਆਪਣਾ।
ਹਾਂਜੀ, ਜਸਵਿੰਦਰ ਸਿੰਘ, ਪਿੰਡ ਪੰਘਾਲੀ ਜੀ, ਜ਼ਿਲ੍ਹਾ ਫਿਰੋਜ਼ਪੁਰ ਜੀ।
ਹਾਂਜੀ। ਜੀ। ਠੀਕ ਆ। ਘਰ ਆਪਣਾ ਕਿਹੜੀ ਸਾਈਡ ਆ ਗਿਆ ਵੀਰੇ?
ਸਰਕਾਰੀ ਹਾਈ ਸਕੂਲ ਦੇ ਕੋਲ ਦੀ।
ਸਰਕਾਰੀ ਹਾਈ ਸਕੂਲ ਦੇ ਕੋਲੇ।
ਹਾਂਜੀ।
ਠੀਕ ਆ। ਅੱਛਾ ਵੱਡੇ ਬਾਈ, ਜਿਹੜੀ ਆਪਾਂ ਗਾਂ ਵੇਚਣੀ ਹੈ, ਕਿੰਨਵਾਂ ਸੂਆ ਸੂੰਦੀ ਹੈ?
ਦੂਜਾ ਸੂਆ ਜੀ।
ਦੂਜਾ ਸੂਆ ਇਹਨੇ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਪਏ ਇਹਦੇ ਸੂਣ ਚ?
7-8 ਦਿਨ ਪਏ ਜੀ।
7-8 ਦਿਨ ਪਏ। ਪਹਿਲੇ ਸੂਏ ਕਿੰਨਾ ਦੁੱਧ ਚੋ ਲਿਆ ਸੀ ਵੀਰੇ?
17-18 ਲੀਟਰ ਦਿੱਤਾ ਜੀ।
ਠੀਕ ਹੈ ਵੀਰੇ। ਚੋਣ ਚਾਣ ਨੂੰ ਠੰਡੀ ਸੀਲ ਆ ਬਈ?
ਜਮਾਂ ਠੰਡੀ ਹੈ ਜੀ।
ਅੱਛਾ, ਟੀਕਾ ਭਰਾਇਆ ਹੋਇਆ ਐਤਕੀ ਵੀਰੇ?
ਹਾਂਜੀ, ਟੀਕਾ ਭਰਾਇਆ ਜੀ।
ਚੰਗਾ ਹੀ ਟੀਕਾ ਭਰਾਇਆ ਕਿ ਨਾਰਮਲ?
ਹਾਂਜੀ, ਚੰਗਾ ਹੀ ਭਰਾਇਆ ਜੀ।
ਠੀਕ ਹੈ ਬਾਈ। ਕੀ ਇਹਦਾ ਰੇਟ ਕੀ ਰੱਖਿਆ ਵੀਰੇ ਇਹਦਾ?
85,000 ਰੁਪਇਆ ਜੀ।
ਮਾਣ ਤਾਣ ਕੋਈ ਥੋੜਾ ਬਹੁਤਾ ਮੌਕੇ ਤੋਰੀਂ ਵੀਰੇ, ਖੋਲੀਂ ਭਰਾ ਨੂੰ ਕੱਢੀਂ ਬਾਹਰ।
ਕਰ ਦਾਂਗੇ ਜੀ।
ਲੈ ਵੀ ਮਿੱਤਰੋ, 17-18 ਲੀਟਰ ਦੁੱਧ ਬਾਈ ਨੇ ਪਹਿਲੇ ਸੂਏ ਚੋਇਆ ਹੋਇਆ, ਦੂਜਾ ਸੂਆ ਚੋਂਦੀ ਸੂੰਦੀ ਆ ਹੁਣ, ਹਫਤੇ ਦੀ ਹਜੇ ਕੱਚੀ ਆ। ਛੋਟੀ ਮੰਨ ਕੇ ਕੋਈ ਨਾ ਆਇਓ ਭਰਾ, ਕੱਦ ਕਾਠ ਦੇ ਵਿੱਚ ਚੰਗੀ ਗਾਂ, ਪੱਧਰੀ ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ ਬਾਈ। ਆ ਲਓ ਮਿੱਤਰੋ, ਦੇਖ ਸਕਦੇ ਆ ਤੁਸੀਂ। ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ ਕਰਮ ਵਾਲੀ ਨੂੰ ਬਾਈ। ਲੇਵੇ ਭਾਂਡੇ ਵੱਲੋਂ ਵੀ ਖਬਰਦਾਰ ਆ। ਫਿਰ ਪ੍ਰਿੰਟ ਬਹੁਤ ਚੰਗਾ, ਜਿਹੜਾ ਪ੍ਰਿੰਟ ਆ ਨਾ ਮਿੱਤਰੋ, ਇਹ 15,000 ਦੀ 20,000 ਦੀ ਕੀਮਤ ਵਾਲਾ ਪ੍ਰਿੰਟ ਹੀ ਲੱਗਾ ਹੋਇਆ ਇਹਨੂੰ ਕਰਮ ਵਾਲੀ ਨੂੰ। ਥਣ ਚੰਗਾ ਲੱਗਾ, ਲੇਵੇ ਦੀ ਬਣਾਵਟ ਚੰਗੀ ਆ, ਪੱਟਾਂ ਸੰਨਾਂ ਦੀ ਮਜ਼ਬੂਤੀ ਵਾਲੀ ਗਾਂ ਆ ਮਿੱਤਰੋ ਕਰਮ ਵਾਲੀ।
ਉਧਰ ਬੰਨੇ ਜੀ।
ਜਿਵੇਂ HF ਦੇ ਵਿੱਚ ਕ੍ਰਾਸ ਪੈਂਦਾ ਥੋੜਾ ਜਿਹਾ ਮਿੱਤਰੋ, ਕੰਨ ਤਿੱਖਾ ਵਾ ਇਹਦਾ ਪਾਣ ਦੇ ਪੱਤੇ ਵਾਂਗੂ। ਬਾਕੀ ਸਾਰੀ ਗਾਂ ਜਿਹੜੀ ਓਕੇ ਆ ਜਮਾਂ, ਜਿਹੜੇ ਭਰਾ ਨੇ ਘਰੇ ਰੱਖਣ ਨੂੰ ਲੈਣੀ ਆ, ਘਰ ਦੀ ਵਾਸਤੇ ਦੁੱਧ ਪੀਣ ਵਾਸਤੇ ਰੱਖਣੀ ਆ, ਮੇਰੇ ਹਿਸਾਬ ਦੇ ਨਾਲ ਠੀਕ ਰਹੂਗੀ। ਬਾਕੀ ਅੱਗੇ ਕਿਸਮਤ ਤੇ ਡਿਪੈਂਡ ਹੁੰਦਾ, ਕਹਿੰਦਾ ਹੁੰਦੇ ਨਾ ਕਰਮਾਂ ਦੇ ਬਲੀਆ ਰਿੱਝੀ ਖੇਤ ਬਣ ਗਿਆ ਦਲੀਆ, ਉਹ ਕਰਮ ਹੁੰਦੇ ਆ ਮਿੱਤਰੋ, ਤੁਹਾਡੀ ਕਿਸਮਤ ਹੁੰਦੀ ਆ ਉੱਥੇ ਹਰ ਕੰਮ ਜਿਹੜਾ ਦੁੱਧ ਪੁੱਤ ਕਰਮਾਂ ਦਾ ਹੁੰਦਾ ਬਾਈ। ਇਹਦਾ ਰੇਟ ਆ ਜਿਹੜਾ 85,000 ਰੁਪਏ। ਵੀਰੇ ਨੰਬਰ ਦੱਸੀ ਕਰਾ ਦਾ ਜੀ।
99147 37762 ਜੀ।
ਇੱਕ ਵਾਰੀ ਹੋਰ ਬੋਲ ਦਈਏ ਵੀਰੇ
99147 37762 ਜੀ।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਬਾਈ ਨਾਲ ਕਰ ਲਿਓ ਰਾਬਤਾ। ਕਹਿ ਮਿੱਤਰੋ, ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਪੰਘਾਲੀ ਦੇ ਵਿੱਚੋਂ ਵੀਡੀਓ ਦਿਖਾਈ ਹੈ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ।